ਕਰਤਾਰ 5936 ਚੱਲੇ ਅੱਜ ਰੌਂਤੇ ਪਿੰਡ ਨੂੰ। ਲੈ ਵੀ ਪਹਿਲੀ ਝਾਟੀ ਬਾਈ ਗੁਲਾਬ ਲੈਣ ਲੱਗਿਆ ਜੀ।
ਕੋਈ ਨਹੀਂ, ਨਾ ਲੰਘ ਜਾ, ਲੰਘ ਜਾ, ਲੱਤਾਂ ਵਾਲੀਆਂ ਵੱਡੀਆਂ। ਮੈਂ ਇੱਧਰ ਆ ਗਿਆ ਬਾਈ।
ਲਓ ਵੀ ਮਿੱਤਰੋ, ਅੱਜ ਇੱਕ ਹੋਰ ਕਰਤਾਰ ਟਰੈਕਟਰ ਲੈਣ ਪਹੁੰਚ ਗਈ ਟੀਮ।
ਉਹਦਾ ਬੜਾ ਖਰਾ ਯਾਰ।
ਇਹਦਾ ਖੜੇ ਹੀ ਜੱਜਦਾ। ਲਓ ਬਈ।
ਠੀਕ ਆ ਜਾ, ਇੱਥੇ ਆ ਜਾ ਯਾਰ, ਇਹ ਕੋਈ ਦੂਰੇ ਨਹੀਂ ਬਹਿ ਜਾ।
ਆਇਆ ਆਇਆ ਪੁੱਤਰੀ, ਆਇਆ।
ਮੈਂ।
ਦੇਖੋ ਵੀਰੇ।
ਆ ਜਾਓ ਬਾਈ। ਜੋਂਟੀ ਜਾਈ ਪਰਮਿੰਦਰ।
ਚਲੋ ਬਈ।
ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਭਰਾਵਾਂ ਨੂੰ, ਸਪੈਸ਼ਲੀ ਗਿੱਲ ਰੌਂਤੇ ਬਾਈ ਨੂੰ।
ਲੈ ਬਾਈ, ਵੱਡੇ ਬਾਈ। ਚੱਲ ਬਾਈ। ਗਿੱਲ ਬਾਈ, ਚੱਕ ਫਿਰ, ਮੁਬਾਰਕਾਂ ਬਾਈ।
ਤੇ ਲੈ ਬਾਈ,
ਲੈ ਪੁੱਤਰੀ, ਲੈ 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 ਸੋਹਣਿਆ।
ਬਹੁਤ ਬਹੁਤ ਮੁਬਾਰਕਾਂ ਭਾਈ।
ਆ ਜਮਾਂ ਹੀ ਮੈਨੂੰ ਦੇ ਦੋ ਬਾਈ।
Thank you ਬਾਈ।
ਲਓ ਜੀ।
ਉਹ ਜੋ ਸਾਰਿਆਂ ਨੂੰ ਖਵਾ ਦਈਏ। ਮਨਪ੍ਰੀਤ ਬਾਈ, ਕਰੋ ਮੂੰਹ ਮਿੱਠਾ ਜੀ ਫਿਰ। Thank you ਬਾਈ, ਸਾਨੂੰ 10 12 ਕਰਤਾਰਾਂ ਵਾਲੇ ਕਰਨ ਵਾਲੇ।
ਹੈਪੀ ਵੀਰੇ।
ਹਾਂ, ਬਹੁਤ ਬਹੁਤ thank you.
ਹੈਪੀ ਬਾਈ ਅੱਗੇ ਆਇਆ।
Manjeet ਬਾਈ, ਦਾਣਾ ਕ ਲੈ ਲਓ ਬਸ, ਮੈਨੂੰ ਪਤਾ ਆਪਾਂ ਡਾਈਟ ਵਾਲੇ ਬੰਦੇ ਆ। ਲਓ ਜੀ ਸਰੀ ਜੀ, ਐ ਨਾ ਕਰੋ ਤੁਸੀਂ।
Come on man, come on.
ਹੁਣ ਸਨੈਪ ਬੇਟਾ ਬਣਾ ਕੇ ਸੇਵ ਕਰ ਲਈ।
ਸਾਰੀ ਸੇਵ ਆ।
ਹਾਂ ਵੀ ਕਰ ਲਾ ਸੇਵ ਆ, ਫੋਟੋਆਂ ਫੋਟੋਆਂ ਖਿੱਚ ਲਾ।
ਕੈਮਰੇ 'ਚ ਖਿੱਚਿਆ ਕਰ ਫੋਟੋ।
ਬਸ ਠੀਕ ਹੈ, ਜਿਵੇਂ ਕਹਿੰਦਾ ਉਵੇਂ ਕਰ ਲਾ।
ਵੀਡੀਓ ਵਿੱਚ ਬਣਾਈ ਕੈਮਰੇ 'ਚ, ਕੁਆਲਿਟੀ ਮਰ ਜੂ ਫਿਰ ਬਾਅਦ ਚੋਂ।
ਉਹ ਵੀ ਸਿੱਧੇ ਹਾਂ ਖੜੇ ਫੋਨ ਆ ਗਿਆ ਬਾਈ। ਬਾਈ ਤੁਸੀਂ ਆਓ।
ਪਹਿਲਾਂ ਜਾ ਬਾਈ, ਵੱਡੇ ਬਾਈ ਨੂੰ ਲਾ ਨਾਲ।
ਲਾ ਬਾਈ
ਜੌਂਟੀ, ਮਾੜਾ ਸਾਈਡ ਦੇ ਦੇ ਬਾਈ ਕਹਿੰਦੇ।
ਮਾੜਾ ਸਾਈਡ ਯਾਰ।
ਲਓ ਵੱਡੇ ਬਾਈ।
ਉਹ ਇਹਦੀ ਮੈਂ ਵੀ ਜੌਂਟੀ ਫੋਟੋ ਤਾਂ ਖਿੱਚ ਲਾ।
ਤੂੰ ਤਾਂ ਨਾਲ ਹੋ ਜਾ।
ਬਾਹਰ ਮੈਂ ਮੇਰਾ ਫੋਨ ਇੱਧਰ ਆ ਦੇ ਮਾਮੂ,
ਤੂੰ ਆ ਜਾ।
ਲੈ ਫੜਾ ਮੈਨੂੰ ਦੇ ਦੇ।
ਕਿੰਨੇ ਕੁ ਮਿੰਟ ਦਿਖਾਉਣੀ ਉਹ ਵੀ ਮਿੱਤਰੋ, ਨਵੇਂ ਟਰੈਕਟਰ ਦੀ ਪਹਿਲੀ ਝਾਟੀ ਗੁਲਾਬ ਬਾਈ ਤੇ ਗਿੱਲ ਰੌਂਤੇ ਦਾ ਵੱਡਾ ਬਾਈ।
ਆ ਜਾ, ਇੱਧਰ ਤਾਂ ਹੋ ਜਾ। ਜੌਂਟੀ ਆ ਮਾੜਾ ਜਿਹਾ। ਬਹਿ ਜਾ ਨਾਲ ਬਹਿ ਜਾ।
ਪੁੱਤ ਲੰਘ ਜਾਓ, ਲੰਘ ਜਾਓ, ਬਹਿ ਜਾਓ। ਰੌਂਤੇ ਬੈਠ ਜਾ ਬਾਈ। ਲੈ ਵੀ ਮਿੱਤਰੋ, ਰੌਂਤੇ ਨੂੰ ਦੇ ਦੋ ਮੁਬਾਰਕਾਂ, ਨਵਾਂ ਕਰਤਾਰ 5936 ਚੱਲੇ ਅੱਜ ਰੌਂਤੇ ਪਿੰਡ ਨੂੰ। ਲੈ ਵੀ ਪਹਿਲੀ ਝਾਟੀ ਬਾਈ ਗੁਲਾਬ ਲੈਣ ਲੱਗਿਆ ਜੀ।
ਕੋਈ ਨਹੀਂ, ਨਾ ਲੰਘ ਜਾ, ਲੰਘ ਜਾ, ਲੰਘ ਜਾ, ਲੱਤਾਂ ਵਾਲੀਆਂ ਵੱਡੀਆਂ। ਮੈਂ ਇੱਧਰ ਆ ਗਿਆ ਬਾਈ।
ਉਹ ਲਾਉਣਾ ਹਜੇ ਆਪਾਂ।
ਵਿਆਹ ਤੇ ਗਾਉਣਾ ਇਹਨੇ।
ਇਹ ਕੱਪੜਿਆਂ ਨਾਲ।
ਚਲੋ ਜੀ।
ਮੁਬਾਰਕਾਂ ਵੱਡੇ ਬਾਈ।
ਚਲੋ ਜੀ।
ਚਲੋ ਜੀ।
ਚਲੋ ਚਲੋ ਬਾਈ।
ਤੋਰੀਏ ਜੀ। ਵਾਹਿਗੁਰੂ ਦਾਤਾ ਵਾਧਾ ਕਰੇ ਮਾਲਕਾ। ਵਾਹਿਗੁਰੂ। ਲਓ ਜੀ, ਕੱਢਤੇ ਚਾਰ ਟਰੈਕਟਰ ਇੱਥੋਂ।
ਚਲੋ ਬਾਈ।
ਇੱਥੇ ਹੀ ਆ, ਕੋਈ ਨਹੀਂ, ਖੜੇ ਫੋਨ ਨਾ ਬਣਾ ਲਾ ਤੂੰ ਵੀ। ਚਾਬੀ ਉਹਦੀ ਹੈਗੀ ਆ, ਹੈਗੀ, ਕੋਈ ਨੀ, ਇੱਥੇ ਲਾ ਦੂਗਾ ਇਹ। ਬਾਅਦ ਚ ਕੱਢਦੇ ਆਪਾਂ।
ਵਾਹਿਗੁਰੂ।
ਵਿਆਹ ਵਾਲੇ ਚਾਂਗਾ ਮਾਰੀ ਜਾਂਦੇ ਆ। ਕਿੱਥੇ ਆ ਪ੍ਰੋਗਰਾਮ ਇਹਦਾ? ਨੇੜੇ ਹੀ ਆ ਕੋਈ।